ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਛੇ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਸੱਤ ਅੱਠ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ। ਜੇਕਰ ਪੰਜਾਬ ਦੀ ਗੱਲ ਕਰੀਏ ਤੇ ਨਾਲ ਲੱਗਦੇ ਸੂਬੇ ਹਰਿਆਣਾ ਦੀ ਗੱਲ ਕਰੀਏ, ਰਾਜਸਥਾਨ ਦੇ ਪੱਛਮੀ ਖੇਤਰਾਂ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਪੱਛਮੀ ਸਿਸਟਮ ਹੈ ਜਿਹੜਾ ਇਹਨਾਂ ਖੇਤਰਾਂ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੈ ਜੀ। ਹਾਲਾਂਕਿ ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਦੱਸਿਆ ਸੀ ਕਿ ਬੱਦਲਵਾਈ ਵਾਲਾ ਸਿਸਟਮ ਹੈ, ਮੀਂਹ ਝੱਖੜ ਦੇ ਕੋਈ ਹਾਲਾਤ ਨਹੀਂ ਹੈ ਤੇ ਇਹ ਸਿਸਟਮ ਜਿਹੜਾ ਆ ਬੱਦਲਵਾਈ ਕਰਦਾ ਹੋਇਆ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਏਗਾ। ਸੋ ਅੱਜ ਸਾਰਾ ਦਿਨ ਪੰਜਾਬ ਦੇ ਵਿੱਚ ਜਿਹੜੀ ਆ ਬੱਦਲਵਾਈ ਵੇਖਣ ਨੂੰ ਮਿਲੀ ਹੈ ਜੀ, ਤੇ ਕੁਛ ਕੁ ਥਾਵਾਂ ਤੇ ਹੋ ਸਕਦਾ ਕਿ ਅੱਜ ਰਾਤ ਨੂੰ ਦੋ ਚਾਰ ਥਾਵਾਂ ਤੇ ਛਿੱਟੇ ਛਰਾਟੇ ਪੈ ਸਕਦੇ ਆ ਤੇ ਹਲਕੇ ਤੋਂ ਕਿਤੇ ਕਿਤੇ ਹਲਕੇ ਜਿਹੜੇ ਆ ਛਿੱਟੇ ਛਰਾਟੇ ਪੈਣ ਦੀ ਉਮੀਦ ਲਗਾ ਸਕਦੇ ਆ। ਦਰਮਿਆਨੇ ਮੀਂਹ ਤੱਕ ਦੀ ਕੋਈ ਉਮੀਦ ਜਿਹੜੀ ਆ ਬਿਲਕੁਲ ਨਹੀਂ ਹੈ। ਤੇ ਇਹ ਅੱਜ ਰਾਤ ਤੇ ਕੱਲ੍ਹ ਦਿਨ ਤੱਕ ਇਹ ਸਿਸਟਮ ਹੈ ਜਿਹੜਾ ਕੱਲ੍ਹ ਸ਼ਾਮ ਤੱਕ ਵੀ ਇਸੇ ਤਰ੍ਹਾਂ ਐਕਟੀਵੇਟ ਰਹੇਗਾ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਆਉਣ ਵਾਲੇ ਦਿਨਾਂ ਦੀ ਰਿਪੋਰਟ ਕੀ ਕਹਿੰਦੀ ਹੈ, ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ। ਛੇ ਤਰੀਕ ਤੋਂ ਜੇਕਰ ਗੱਲ ਕੀਤੀ ਜਾਵੇ ਗਿਆਰਾਂ ਬਾਰਾਂ ਮਾਰਚ ਤੱਕ ਦੀ, ਜਾਂ ਫਿਰ ਕਹਿ ਲਈਏ ਕਿ ਬਾਰਾਂ ਮਾਰਚ ਤੱਕ ਮੌਸਮ ਕਿਵੇਂ ਦਾ ਰਹਿਣ ਵਾਲਾ। ਛੇ ਤਰੀਕ ਤੋਂ ਆਉਣ ਵਾਲੇ ਸੱਤ ਅੱਠ ਦਿਨਾਂ ਦੇ ਦੌਰਾਨ ਮੌਸਮ ਫਿਲਹਾਲ ਬਿਲਕੁਲ ਸਾਫ਼ ਰਹੇਗਾ। ਬਾਰਾਂ ਤਰੀਕ ਨੂੰ ਫਿਰ ਤੋਂ ਇੱਕ ਪੱਛਮੀ ਸਿਸਟਮ ਹੈ ਪੂਰੀ ਤਰ੍ਹਾਂ ਐਕਟੀਵੇਟ ਹੋਏਗਾ ਜੀ। ਗਿਆਰਾਂ ਦੀ ਸ਼ਾਮ ਤੋਂ ਇਹ ਸਿਸਟਮ ਐਂਟਰੀ ਮਾਰੇਗਾ। ਬਾਰਾਂ, ਤੇਰਾਂ, ਚੌਦਾਂ ਤਰੀਕ ਨੂੰ ਇਹ ਪੂਰੀ ਤਰ੍ਹਾਂ ਐਕਟੀਵੇਟ ਹੋਏਗਾ ਤੇ ਦਰਮਿਆਨੇ ਤੋਂ ਲੈ ਕੇ ਭਾਰੀ ਮੀਂਹ ਇਹ ਸਿਸਟਮ ਦਰਜ ਕਰਾ ਸਕਦਾ ਪੰਜਾਬ ਤੇ ਹਰਿਆਣਾ, ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਔਰ ਉੱਤਰੀ ਭਾਰਤ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ, ਤੇ ਪਹਾੜਾਂ ਦੇ ਉੱਤੇ ਇਹ ਸਿਸਟਮ ਹੈ ਜਿਹੜਾ ਬਰਫ਼ਬਾਰੀ ਵੀ ਦੇ ਸਕਦਾ। ਤੇ ਇਹ ਸਿਸਟਮ ਜਿਹੜਾ ਆਏਗਾ ਬਾਰਾਂ ਦੀ ਸ਼ਾਮ ਤੋਂ ਜਾਂ ਫਿਰ ਗਿਆਰਾਂ ਦੀ ਸ਼ਾਮ ਤੋਂ ਜਿਹੜਾ ਐਕਟੀਵੇਟ ਹੋਣ ਦੀ ਉਮੀਦ ਹੈ। ਫਿਲਹਾਲ ਅਗਲੇ ਸੱਤ ਅੱਠ ਦਿਨਾਂ ਦੇ ਦੌਰਾਨ ਮੌਸਮ ਆਪਣਾ ਬਿਲਕੁਲ ਸਾਫ਼ ਰਹੇਗਾ, ਕੋਈ ਕਿਸੇ ਤਰ੍ਹਾਂ ਦੇ ਅਲਰਟ ਹੈ ਜਿਹੜੇ ਜਾਰੀ ਨਹੀਂ ਕੀਤੇ ਗਏ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।